ਬੰਦੇ ਅਮਰੀਕਾ ਵਾਲੇ ਨਾ ਬਾਹਰ ਜਾ ਕੇ ਵਧੀਆ ਵਧੀਆ ਡਿਸ਼ ਖਾਂਦੇ ਨੇ, ਪਰ ਜਿਹੜੇ ਅਮਰੀਕਾ ਵਾਲੇ ਇੱਧਰ ਆ ਕੇ ਆਹ ਦੇਖ ਲਓ, ਕਹਿੰਦਾ ਯਾਰ ਬਰਾਗੇ ਪਏ ਦੀ, ਕਹਿੰਦਾ ਯਾਰ ਮਿਸ ਕਰਦੇ ਆ ਉੱਥੇ।
ਆਹ ਕੁਲਚੇ ਖਾਣੇ ਪੈਂਦੇ ਆ। ਇਹ ਕੁਲਚਿਆਂ ਨੂੰ ਮਿਸ ਕਰੀਦੇ ਆ।
ਆਹ ਦੇਖ ਲਓ, ਇੱਥੇ ਚੱਲਦਾ ਕੰਮ ਹੁਣ ਸਟਾਰਟ ਆ ਬਸ।
ਹੁਣ ਜਸਵਿੰਦਰ ਬਿਮਾਰ ਆ, ਉਹਨੂੰ ਵੀ ਖਵਾਏ ਦੇਣਾ।
ਉਹਨੂੰ ਉਹਦਾ ਉਹਦਾ ਸਮਾਰ ਕੇ ਬਾਅਦ ਚ ਜੂਸ ਤੇ ਕੁਲਚਾ, ਫਿਰ ਇਹਨੂੰ ਨਾਨ, ਇਹ ਫਿਰ ਉਹਦੇ ਇੱਕ ਇੰਜੈਕਸ਼ਨ ਬੋਬੀ ਰੌਨ ਦਾ ਦਰਦ ਵਾਲਾ ਲਵਾਉਣਾ ਹੈ ਜਿਹੜੇ ਚੱਲਦਾ।
ਹਾਂ, ਇੱਕ ਫਿਰ ਨਾਨ ਖਵਾਉਣੇ ਬਾਅਦ ਚ। ਬਸ ਠੀਕ ਆ, ਬਸ ਠੀਕ ਆ, ਠੀਕ ਆ।
ਇਹ ਕਹਿੰਦਾ ਵੀ ਲਾਸਟ ਅੱਜ ਦਿਨ, ਕਹਿੰਦਾ ਮੇਰੇ ਕੋਲ ਇੱਥੇ ਤੇ
ਇਹ ਬੰਦੇ ਨੂੰ ਵੀ ਖਵਾਉਣਾ, ਦੇਖੀ ਹੁਣ ਕੁਲਚਾ। ਜਸਵਿੰਦਰ,
ਮੈਂ ਤਾਂ ਬਾਈ ਖਾਣ ਚ ਹੈ ਨਹੀਂ ਸੀ ਐਗਰੀ, ਇਹਨਾਂ ਇਹ ਧੱਕਾ ਕਰ ਰਹੇ ਨੇ ਮੇਰੇ ਨਾਲ।
ਕੋਈ ਧੱਕਾ ਧੁੱਕਾ। ਹਾਂ,
ਤੁਸੀਂ ਦਿਲ ਕਰਨ ਲਾਤਾ ਯਾਰ ਹੁਣ।
ਸਾਲ ਬਾਅਦ ਖਾਣੇ ਨੇ।
ਸਾਲ ਬਾਅਦ ਖਾਣੇ
ਅਗਲੇ ਸਾਲ, ਅੱਜ ਅੱਜ ਦੇ ਸਾਲ ਦਾ ਦੋ ਹਜ਼ਾਰ ਚੌਵੀ ਦਾ ਲਾਸਟ ਕੁਲਚਾ ਇੱਥੇ ਖਾਵਾਂਗੇ।
ਇੱਥੇ ਹੁਣ। ਹਾਂ ਭਰਾਵਾ, ਕਿੱਦਾਂ ਦਾ?
ਬਹੁਤ ਵਧੀਆ।
ਕੈਨੇਡਾ ਪੂਰਾ
ਮੈਨੂੰ ਲੱਗਦਾ ਇੱਕ ਇੱਕ ਹੋਰ ਆਊ।
ਇੱਕ ਇੱਕ ਹੋਰ ਆ? ਚਲੋ ਇੱਕ ਇੱਕ ਹੋਰ ਤਾਂ ਫਿਰ ਉਹਨਾਂ ਨੂੰ ਕਹਿ ਦਈਏ ਹੁਣ ਨਾ ਵੀ ਨਾ ਲਾਇਓ।
ਜੇ ਉਹ ਨਹੀਂ, ਰੋਟੀ ਵੀ ਖਾ ਲਾਂਗੇ, ਐ ਕਹਿੰਦੇ ਆ ਵੀ ਰੋਟੀ ਵੀ ਖਾ ਲਾਂਗੇ, ਉਹ ਵੀ ਖਾ ਲਾਂਗੇ।
ਕੁਝ ਆ ਯਾਰ, ਉਹ ਵੀ ਖਾਣੀ ਆ। ਓਹੋ।